ਤੇ ਵੱਡੀ ਖਬਰ ਆ ਰਹੀ ਹੈ ਫਿਰੋਜ਼ਪੁਰ ਤੋਂ, ਜਿੱਥੇ ਇੱਕ ਵੱਡਾ ਦਰਦਨਾਕ ਹਾਦਸਾ ਵਾਪਰਿਆ। ਦਰਅਸਲ ਤਾਸ਼ ਖੇਡ ਰਹੇ ਵਿਅਕਤੀਆਂ ਤੇ ਇੱਕ ਟਰਾਲਾ ਆ ਚੜਿਆ, ਜਿਸ ਕਾਰਨ ਇੱਕ ਬੱਚੀ ਦੀ ਮੌਤ ਹੋ ਗਈ। ਬੱਚੀ ਆਪਣੇ ਦਾਦੇ ਨਾਲ ਤਾਸ਼ ਖੇਡਣ ਵਾਲੀ ਜਗ੍ਹਾ ਤੇ ਮੌਜੂਦ ਸੀ ਕਿ ਅਚਾਨਕ ਤੇਜ਼ ਰਫ਼ਤਾਰ ਟਰਾਲੇ ਨੇ ਤਾਸ਼ ਖੇਡ ਰਹੇ ਵਿਅਕਤੀਆਂ ਨੂੰ ਦਰੜ ਦਿੱਤਾ ਅਤੇ ਇਸ ਦੌਰਾਨ ਛੋਟੀ ਮਾਸੂਮ ਬੱਚੀ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਟਰਾਲਾ ਬੇਹੱਦ ਤੇਜ਼ ਸਪੀਡ ਨਾਲ ਆ ਰਿਹਾ ਸੀ ਅਤੇ ਚਾਲਕ ਦੇ ਹੱਥੋਂ ਬੇਕਾਬੂ ਹੋ ਗਿਆ ਅਤੇ ਪਹਿਲਾਂ ਇੱਕ ਖੋਖੇ ਨਾਲ ਟਕਰਾਇਆ ਅਤੇ ਫਿਰ ਤਾਸ਼ ਖੇਡ ਰਹੇ ਵਿਅਕਤੀਆਂ ਨੂੰ ਦਰੜ ਦਿੱਤਾ।
ਹਾਂਜੀ, ਮੇਰਾ ਨਾਮ ਜੀ ਬੂਟਾ ਸਿੰਘ ਆ। ਮੈਂ ਪਿੰਡ ਕੱਸੋਂ ਵਾਲਿਆਂ ਦਾ ਰਹਿਣ ਵਾਲਾ ਜੀ। ਮੇਰੇ ਪਾਪਾ ਹੁਣੀ ਤਾਸ਼ ਖੇਡਦੇ ਸੀਗੇ ਤੇ ਕੁੜੀ ਕੋਲੇ ਸੀਗੀ ਵੀ ਖੁੱਲਾ ਥਾਂ ਦਾਣਾ ਮੰਡੀ ਦੇ ਵਿੱਚ, ਉੱਥੇ ਕੁੜੀ ਕੋਲੇ ਬੈਠੀ ਸੀਗੀ ਤੇ ਪਿੱਛੋਂ ਓਵਰਲੋਡ ਟਰਾਲਾ ਆ ਰਿਹਾ ਸੀਗਾ। ਜਿਹੜਾ ਤਾਂ ਡਰਾਈਵਰ ਸੀਗਾ, ਉਹ ਦੂਜੇ ਬੰਦੇ ਨੂੰ ਸਿਖਾ ਰਿਹਾ ਸੀਗਾ, ਉਹਦੇ ਤੋਂ ਟਰਾਲਾ ਕੰਟਰੋਲ ਨਹੀਂ ਹੋਇਆ, ਉਹਨੇ ਜੀ ਉੱਤੇ ਚੜਾ ਦਿੱਤਾ। ਉਹ ਦੋ ਜਣੇ ਤਾਂ ਜ਼ਖਮੀ ਆ, ਤੀਜੇ ਦੀ ਮੌਤ ਹੋ ਗਈ ਜੀ, ਲੜਕੀ ਮੇਰੀ ਦੀ।
ਕੀ ਕਾਰਨ ਕੀ ਸਮਝਦੇ ਹੋ ਇਸ ਸਾਰੀ ਦਾ?
ਕਾਰਨ ਇਹੀ ਆ ਜੀ ਵੀ ਉਹਨੂੰ ਚਲਾਉਣਾ ਨਹੀਂ ਆਉਂਦਾ ਸੀਗਾ, ਓਵਰਲੋਡ ਆਉਂਦਾ ਪਿਆ ਸੀ। ਨਾ ਤਾਂ ਉਹਦੇ ਕੋਲ ਲਾਇਸੈਂਸ ਸੀ, ਨਾ ਤਾਂ ਉਹਦੇ ਕੋਲੇ ਸੀਗਾ, ਦੋਨਾਂ ਕੋਲ ਲਾਇਸੈਂਸ ਨਹੀਂ ਹੈਗਾ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ 302 ਦਾ ਪਰਚਾ ਹੋਣਾ ਚਾਹੀਦਾ ਉਹਨਾਂ ਦੇ।
ਤੇ ਰੇਤਾ ਕੀ ਸਮਝਦੇ ਹੋ, ਇੱਕ ਨੰਬਰ ਦੀ ਜਾਂ ਦੋ ਨੰਬਰ ਦੀ?
ਦੋ ਨੰਬਰ ਹੀ ਚੱਲਦੀ ਜੀ। ਇੱਥੋਂ ਦਿਨ ਪਰ ਰਾਤ ਟਰਾਲੇ ਨਿਕਲਦੇ ਆ, ਕੋਈ ਕੋਈ ਕਾਰਵਾਈ ਨਹੀਂ ਹੁੰਦੀ, ਨਾ ਕੋਈ ਕਹਿੰਦਾ ਹੀ ਆ, ਨਾ ਕੋਈ ਜਿਹੜੀ ਸਰਕਾਰ ਬਣੀ ਨਵੀਂ, ਨਾ ਹੀ ਉਹ ਕਹਿੰਦੀ ਵੀ ਇਹਨੂੰ ਰੋਕਿਆ ਜਾਵੇ। ਪਹਿਲਾਂ ਉਹਨਾਂ ਨੇ ਬੜੇ ਵਾਅਦੇ ਕੀਤੇ ਵੀ ਰੋਕਿਆ ਜਾਊ, ਕੋਈ ਰੁਕਾਵਟ ਨਹੀਂ ਹੈਗੀ।
ਨਾਂ ਕੀ ਇਹਨਾਂ ਦੇ ਸਾਰਿਆਂ ਦੇ?
ਜੀ, ਜਿਨ੍ਹਾਂ ਦੀ ਮੌਤ ਹੋਈ ਮੇਰੀ ਬੇਟੀ ਦੀ, ਉਹਦਾ ਨਾਮ ਮੁਸਕਾਨ ਕੌਰ ਆ। ਜਿਹੜਾ ਜ਼ਖਮੀ, ਇੱਕ ਦਾ ਨਾਮ ਵੀਰ ਸਿੰਘ ਆ, ਇੱਕ ਦਾ ਨਾਮ ਰਾਜਾ ਸਿੰਘ ਆ ਜੀ।
ਦਰਅਸਲ ਇਹ ਦਰਦਨਾਕ ਹਾਦਸਾ ਫਿਰੋਜ਼ਪੁਰ 'ਚ ਵਾਪਰਿਆ ਹੈ, ਜਿੱਥੇ ਇੱਕ ਰੇਤੇ ਦੇ ਭਰੇ ਟਰਾਲੇ ਨੇ ਕਈ ਲੋਕ ਕੁਚਲ ਦਿੱਤੇ ਨੇ। ਇਸ ਹਾਦਸੇ ਦੌਰਾਨ ਮਾਸੂਮ ਬੱਚੀ ਦੀ ਮੌਤ ਹੋ ਗਈ ਹੈ। ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਪਿੰਡ ਕੱਸੋਆਣਾ 'ਚ ਇਹ ਪੂਰਾ ਹਾਦਸਾ ਵਾਪਰਿਆ, ਜਿੱਥੇ ਦੋ ਵਿਅਕਤੀ ਗੰਭੀਰ ਜ਼ਖਮੀ ਹੋ ਗਏ ਨੇ, ਜਦਕਿ 4 ਸਾਲਾ ਬੱਚੀ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਥਾਨਕ ਲੋਕਾਂ ਨੇ ਦੱਸਿਆ ਹੈ ਕਿ ਉਹ ਜਦੋਂ ਤਾਸ਼ ਖੇਡ ਰਹੇ ਸੀ ਕਿ ਅਚਾਨਕ ਤੇਜ਼ ਰਫ਼ਤਾਰ ਟਰਾਲਾ ਆਇਆ ਅਤੇ ਉਹਨਾਂ ਨੂੰ ਦਰੜ ਦਿੱਤਾ। ਚਸ਼ਮਦੀਦਾਂ ਮੁਤਾਬਕ ਟਰਾਲਾ ਹੈਲਪਰ ਚਲਾ ਰਿਹਾ ਸੀ ਅਤੇ ਉਸ ਕੋਲ ਟਰਾਲਾ ਚਲਾਉਣ ਦਾ ਲਾਇਸੈਂਸ ਵੀ ਨਹੀਂ ਸੀ।
ਸਿੰਘ ਮੇਰਾ ਨਾਂ ਹੈ ਜੀ। ਮੌਜੂਦ ਮੈਂ ਕੋਲੇ ਖੜਾ। ਟਰਾਲਾ ਆਉਂਦਾ ਸੀ ਬਹੁਤ ਰੇਸ ਤੇ। ਅਸੀਂ ਇੱਥੇ ਤਾਸ਼ ਖੇਡੀ ਜਾਂਦੇ ਪਿੱਛੇ ਬੈਠੇ, ਅੱਗੇ ਉਹ ਸਿੱਧਾ ਆ ਕੇ ਖੋਖੇ 'ਚ ਵੱਜਾ। ਖੋਖੇ 'ਚ ਵੱਜ ਕੇ ਬੰਦਿਆਂ ਦੇ ਉੱਤੋਂ ਦੀ ਚੜ ਗਿਆ। ਛੋਟੀ ਬੱਚੀ ਸੀ, ਉਸ ਦੀ ਤਾਂ ਮੌਤ ਹੀ ਹੋ ਗਈ ਹੈ। ਦੋ ਬੰਦੇ ਜ਼ਖਮੀ ਹੋ ਗਏ ਆ।
ਨਾਂ ਕੀ ਉਹਨਾਂ ਦਾ?
ਵੀਰ ਸਿੰਘ ਤੇ ਦੂਜਾ ਰਾਜਾ।
ਉਹ ਫੱਟੜ ਹੋ ਗਏ?
ਹਾਂ।
ਤੇ ਜਿਹਦੀ ਮੌਤ ਹੋਈ ਉਹਨਾਂ ਨਾਲ?
ਉਹਦਾ ਨਾਮ ਮੁਸਕਾਨ।
ਕੀ ਮੰਗ ਕੀ ਕਰਦੇ?
ਮੰਗ ਕਰਦੇ ਇਹਨਾਂ ਦੇ ਕਾਨੂੰਨੀ ਕਾਰਵਾਈ ਸਖਤ ਸਖਤ ਹੋਵੇ।
ਉਧਰ ਇਸ ਘਟਨਾ ਤੋਂ ਬਾਅਦ ਮੌਕੇ ਤੇ ਹਾਹਾਕਾਰ ਮਚ ਗਈ। ਮਾਸੂਮ ਬੱਚੀ ਦੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ, ਜਦਕਿ ਇਸ ਘਟਨਾ ਨੂੰ ਲੈ ਕੇ ਪੁਲਿਸ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਟਰਾਲੇ ਅਤੇ ਡਰਾਈਵਰ ਦੋਵਾਂ ਨੂੰ ਹੀ ਕਬਜ਼ੇ 'ਚ ਲੈ ਲਿਆ ਹੈ ਅਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਜੀ ਸਰ।
ਇਹ ਜੀ ਅੱਜ ਆਪਾਂ ਨੂੰ ਇੱਕ ਇਤਲਾਹ ਮਿਲੀ ਸੀ ਵੀ ਕੱਸੋਆਣਾ ਮੰਡੀ ਲਾਗੇ ਇੱਕ ਟਰੈਕਟਰ ਟਰਾਲੇ ਦੇ ਨਾਲ ਐਕਸੀਡੈਂਟ ਹੋਇਆ। ਮੌਕੇ ਤੇ ਪੁੱਜੇ ਆ ਜੀ, ਮੌਕਾ ਦੇਖਿਆ ਗਿਆ। ਟਰੈਕਟਰ ਟਰਾਲੇ ਦੇ ਹੇਠਾਂ ਆ ਕੇ ਐਕਸੀਡੈਂਟ ਨਾਲ ਇੱਕ ਬੱਚੀ ਮੁਸਕਾਨ ਉਮਰ 4 ਸਾਲ ਦੀ ਡੈਥ ਹੋਈ ਹੈ ਜੀ। ਵੀਰ ਸਿੰਘ ਉਮਰ 60 ਸਾਲ, ਰਾਜਾ ਉਮਰ 50 ਸਾਲ, ਇਹ ਜ਼ਖਮੀ ਹੋਏ ਨੇ। ਟਰੈਕਟਰ ਟਰਾਲਾ ਤੇ ਇਹਦਾ ਜਿਹੜਾ ਮਾਲਕ ਡਰਾਈਵਰ ਆ, ਉਹਨੂੰ ਆਪਾਂ ਕਬਜ਼ੇ 'ਚ ਲੈ ਲਿਆ ਜੀ ਤੇ ਮਦਈਆਂ ਦੇ ਬਿਆਨ ਲਿਖ ਕੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ।
ਇਹ ਕਿਸ ਚੀਜ਼ ਦਾ ਟਰੈਕਟਰ ਟਰਾਲਾ ਸੀਗਾ?
ਇਹ ਟਰਾਲੇ ਤੇ ਰੇਤ ਲੱਦੀ ਹੋਈ ਹੈ ਜੀ ਤੇ ਇਹਦੀ ਰੇਤ ਜਿਹੜੀ ਆ, ਇਹਦੇ ਬਾਰੇ ਵੀ ਡਰਾਈਵਰ ਤੋਂ ਤਸਦੀਕ ਕੀਤੀ, ਉਹਨਾਂ ਇੱਕ ਪਰਚੀ ਪੇਸ਼ ਕੀਤੀ ਆ ਵੀ ਇਹ ਜਿਹੜੀ ਰੇਤ ਅਸੀਂ ਆਪਣੀ ਮਨਜ਼ੂਰਸ਼ੁਦਾ ਖੱਡੇ ਤੋਂ ਲੈ ਕੇ ਆਉਣੇ ਆ, ਪਰ ਇਹਦੀ ਵੈਰੀਫਿਕੇਸ਼ਨ ਵੀ ਕੀਤੀ ਜਾਵੇਗੀ ਉੱਥੇ ਖੱਡੇ ਤੇ ਪੁੱਜ ਕੇ ਵੀ ਇਹ ਜੇ ਜਾਇਜ਼ ਆ ਤੇ ਫਿਰ ਆਪਣਾ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ, ਜਿਹੜਾ ਜੁਰਮ ਕੀਤਾ ਇਹਨਾਂ ਨੇ ਐਕਸੀਡੈਂਟ ਦਾ, ਉਹਦੇ ਮੁਤਾਬਕ ਕਰਾਂਗੇ। ਜੇ ਇਹ ਨਜਾਇਜ਼ ਹੋਈ ਤੇ ਮਾਈਨਿੰਗ ਦੀ ਵੀ ਨਾਲ ਕਾਰਵਾਈ ਕੀਤੀ ਜਾਵੇ।
ਤਾਂ ਤੇਜ਼ ਰਫ਼ਤਾਰੀ ਅਤੇ ਓਵਰਲੋਡਿੰਗ ਕਾਰਨ ਆਏ ਦਿਨ ਅਨੇਕਾਂ ਹਾਦਸੇ ਵਾਪਰਦੇ ਨੇ, ਜਿਸ ਵਿੱਚ ਅਨੇਕਾਂ ਲੋਕਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ ਨੇ, ਪਰ ਇਸ ਦੇ ਬਾਵਜੂਦ ਵੀ ਵਾਹਨ ਚਾਲਕ ਸਮਝਣ ਨੂੰ ਤਿਆਰ ਨਹੀਂ ਤੇ ਹੁਣ ਇਸੇ ਨਾਸਮਝੀ ਕਾਰਨ ਇੱਕ ਬੱਚੀ ਦੀ ਜਾਨ ਚਲੀ ਗਈ ਹੈ, ਜਦਕਿ ਦੋ ਹੋਰ ਵਿਅਕਤੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, Central Punjab TV.